ਇਹ ਜਿਹੜੇ 24,311 ਏਕੜ ਅਗਰ ਅਕਵਾਇਰ ਹੋ ਗਏ ਨਾ, ਤੇ ਲੁਧਿਆਣੇ ਦੇ ਆਸੇ-ਪਾਸੇ ਦੋ ਚੰਡੀਗੜ੍ਹ ਬਣ ਜਾਣਗੇ। ਥੋੜ੍ਹੇ ਸਮੇਂ ਲਈ ਜਿਹੜਾ ਨੇੜੇ ਦਾ ਸੋਚਦੇ ਨੇ ਮੇਰੇ ਕਿਸਾਨ ਵੀਰ, ਉਹਨਾਂ ਨੂੰ ਲੱਗੇਗਾ ਕਿ ਕਰੋੜਾਂ ਰੁਪਈਆ ਬੈਂਕ 'ਚ ਆ ਗਿਆ, ਹੁਣ ਤੇ ਨਜ਼ਾਰੇ ਲਵਾਂਗੇ। ਇਹ ਭੁਰਦਿਆਂ ਦੇਰ ਨਹੀਂ ਲੱਗਣੀ। ਤੇ ਜ਼ਮੀਨ ਦੇ ਵਧੀਆ ਟੁਕੜੇ, ਜਿਵੇਂ ਦਾ ਟੁਕੜਾ ਲੁਧਿਆਣੇ ਦੇ ਤੁਸੀਂ ਆਸੇ-ਪਾਸੇ ਵੇਚੋਗੇ, ਉਵੇਂ ਦਾ ਪੰਜਾਬ 'ਚ ਕਿਤੇ ਲੱਭੇਗਾ ਨਾ, ਤੇ ਪੰਜਾਬ 'ਚ ਕਿੰਨੇ ਕੁ ਲੋਕ ਤਿਆਰ ਨੇ ਆਪਣੇ ਟੱਕਾਂ ਦੇ ਟੱਕ ਵੇਚਣ ਨੂੰ। ਵੱਡੇ ਵੱਡੇ ਇਕੋਨੋਮਿਸਟ, ਅਰਥ ਸ਼ਾਸਤਰੀਆਂ ਦਾ ਕਹਿਣਾ ਕਿ ਜ਼ਮੀਨ ਨਾ ਗਵਾਓ, ਇਹ ਬਾਜ਼ਾਰ 'ਚੋਂ ਨਹੀਂ ਮਿਲਣੀ ਜ਼ਮੀਨ। ਇਹ ਕੋਈ ਐਸਾ ਪ੍ਰੋਡਕਟ ਨਹੀਂ ਹੈ ਜਿਹੜਾ ਸਾਨੂੰ ਵੱਡੇ ਵੱਡੇ ਸ਼ੀਸ਼ਿਆਂ ਦੇ ਸ਼ੋਅਰੂਮ 'ਚੋਂ ਮਿਲ ਜਾਣਾ। ਇਹ ਜਿਹੜੀ ਸਾਨੂੰ ਪਰਮਾਤਮਾ ਨੇ, ਰੱਬ ਨੇ ਬਖਸ਼ੀ ਹੈ, ਜਿੰਨੇ ਅਸੀਂ ਮਾਲਕ ਬਣੇ ਆ, ਇਹਨੂੰ ਸਾਂਭੀ ਰੱਖਣਾ ਹੀ ਸਾਡਾ ਧਰਮ ਹੈ। ਇਹਦੇ 'ਚ ਹੀ ਅੰਨ ਉਗਾ ਕੇ ਅਸੀਂ ਆਪਣੇ ਪਰਿਵਾਰ ਪਾਲਣੇ ਨੇ। ਆਪਣੇ ਭਾਸ਼ਣਾਂ ਦੇ ਵਿੱਚ ਪੰਜਾਬ ਦਾ ਭਲਾ ਲੋਚਣ ਵਾਲੇ ਲੀਡਰਾਂ ਦੀ ਕਲਮ ਪਤਾ ਨਹੀਂ ਐਵੇਂ ਦੇ ਪ੍ਰੋਜੈਕਟਾਂ ਤੇ ਕਿਵੇਂ ਚੱਲ ਜਾਂਦੀ ਹੈ, ਜਾਂ ਕਿਤੇ ਨਾ ਕਿਤੇ ਜਾ ਕੇ ਕੋਈ ਹਿੱਸੇਦਾਰੀ ਤੇ ਨਹੀਂ ਹੁੰਦੀ। ਇਹ ਜ਼ਮੀਨ ਤੇ ਘਟਦੀ ਜਾ ਰਹੀ ਹੈ ਨਾ, 24,311 ਕਿੱਲੇ ਜਾਣਗੇ ਆਉਣ ਵਾਲੇ ਸਮੇਂ 'ਚ। ਤੇ ਇਹ ਵੇਖ ਲਓ ਵੀ ਜ਼ਮੀਨ ਵੇਚ ਕੇ ਜ਼ਮੀਨ ਲਵਾਂਗੇ ਹੋਰ ਕਿੱਥੇ, ਨਹੀਂ ਤੇ ਟੱਕਾਂ ਦੇ ਟੱਕ ਇਹਦੇ ਵਿੱਚ ਐਕਵਾਇਰ ਹੋਣੇ ਜੇ। ਕਿਸਾਨ ਜਥੇਬੰਦੀਆਂ ਕਹਿੰਦੀਆਂ ਸਾਨੂੰ MSP ਚਾਹੀਦਾ, ਸਾਨੂੰ ਵਧੀਆ ਰੇਟਾਂ ਤੇ ਸਾਡੀ ਫਸਲ ਵਿਕੇ, ਸਾਨੂੰ ਆਹ ਵਾਲੀਆਂ ਸਹੂਲਤਾਂ ਚਾਹੀਦੀਆਂ। ਜੇ ਜ਼ਮੀਨ ਹੀ ਕੋਲ ਨਾ ਰਹੀ ਤੇ ਸਹੂਲਤਾਂ ਦਾ ਕਰਾਂਗੇ ਕੀ? ਪਤਾ ਨਹੀਂ ਉਹ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਪੰਜਾਬ ਨੂੰ ਹੌਲੀ-ਹੌਲੀ ਕਮਜ਼ੋਰ ਤੇ ਬਰਬਾਦ ਕਰਨਾ ਚਾਹੁੰਦੀਆਂ। ਭਾਰਤ ਦੀਆਂ ਸਾਰੀਆਂ ਸਟੇਟਾਂ 'ਚੋਂ ਜੇ ਸੈਂਟਰ ਸਰਕਾਰ ਦੇ ਅੱਗੇ ਕੋਈ ਹਿੱਕ ਤਾਣਦਾ ਤੇ ਉਹ ਪੰਜਾਬ ਏ। ਆਪਣੇ ਹੱਕਾਂ ਦੇ ਲਈ ਜਿਹੜਾ ਲੜਦਾ ਸਭ ਤੋਂ ਪਹਿਲਾਂ ਉਹ ਪੰਜਾਬ ਏ। ਇੱਕ ਵੇਲਾ ਉਹ ਸੀ 1947 ਤੋਂ ਲੈ ਕੇ ਜਦੋਂ ਪੰਜਾਬ ਨੂੰ ਕਈ ਟੁਕੜਿਆਂ ਦੇ ਵਿੱਚ ਵੰਡਿਆ ਗਿਆ, ਉਹ ਸਾਫ਼ ਵਿਖਾਈ ਦਿੰਦਾ ਸੀ ਕਿਵੇਂ ਛੋਟਾ ਕੀਤਾ ਗਿਆ। ਤੇ ਹੁਣ ਇਸ ਨੂੰ ਬੜਾ ਹੀ ਯਾਨੀ ਕਿ ਕੁਝ ਤਰੀਕਿਆਂ ਦੇ ਨਾਲ ਛੋਟਾ ਕੀਤਾ ਜਾ ਰਿਹਾ। ਪੰਜਾਬ ਦੀ ਇੱਕੋ ਇੱਕ ਤਾਕਤ ਹੈ ਇੱਥੋਂ ਦੀ ਜ਼ਮੀਨ ਤੇ ਇੱਥੋਂ ਦੇ ਕਿਸਾਨ। ਤੇ ਐਡੀ ਉਪਜਾਊ ਤੇ ਵਾਹੀਯੋਗ ਜ਼ਮੀਨ ਨੂੰ ਹੌਲੀ ਹੌਲੀ ਇੱਕ, ਦੋ, ਤਿੰਨ ਪ੍ਰੋਜੈਕਟ ਕਰ ਕਰਕੇ ਤੇ ਉਹਦੇ ਵਿੱਚ ਐਕਵਾਇਰ ਕੀਤੀ ਜਾ ਰਹੀ ਹੈ। ਅਜੇ ਆਹ ਜੰਮੂ ਕਟੜਾ ਐਕਸਪ੍ਰੈਸ ਆਪਾਂ ਨੂੰ ਭੁੱਲਿਆ ਨਹੀਂ ਸੀ, ਜਿਹਦੇ ਵਿੱਚ 15 ਤੋਂ 16,000 ਏਕੜ ਜ਼ਮੀਨ ਪੰਜਾਬ ਦੀ ਖੁੱਸ ਗਈ, ਐਕਵਾਇਰ ਹੋ ਗਈ ਕਹਿ ਲਓ, ਕੁਝ ਕਹਿ ਲਓ, ਚਲੋ ਵਧੀਆ ਡਿਵੈਲਪਮੈਂਟ ਹੋ ਗਈ, ਵੱਡਾ ਕੋਈ ਵਧੀਆ ਫੂਡ ਦਾ ਕਾਰਖਾਨਾ ਲੱਗ ਗਿਆ ਜਿਹੜਾ ਕਿ ਖੇਤੀ ਦੇ ਨਾਲ ਹੀ ਸੰਬੰਧਿਤ ਏ, ਤੇ ਗੱਲ ਸਮਝ 'ਚ ਆਉਂਦੀ ਏ। ਜਿਹੜੀ ਆ ਹੁਣ 24,311 ਏਕੜ ਜ਼ਮੀਨ ਲੁਧਿਆਣੇ ਦੇ ਕੋਈ 32 ਤੋਂ 35 ਪਿੰਡਾਂ ਦੀ ਐਕਵਾਇਰ ਹੋਣ ਜਾ ਰਹੀ ਏ। ਮੋਗੇ ਦੇ ਛੇ-ਸੱਤ ਪਿੰਡ ਆਉਂਦੇ ਨੇ। ਤੇ ਤੁਸੀਂ ਮੁੱਲਾਂਪੁਰ, ਦਾਖਾ, ਜਗਰਾਉਂ ਏਰੀਆ ਸਾਰੀ ਉਹ ਜ਼ਮੀਨ ਵੇਖੀ ਹੈ ਨਾ ਕਿਵੇਂ ਦੀ ਏ। ਉਸ ਨੂੰ ਐਕਵਾਇਰ ਕਰਕੇ ਨਾ ਤੇ ਉੱਥੇ ਕੋਈ ਰੋਡ ਲੰਘਣਾ ਜੇ, ਨਾ ਹੀ ਕੋਈ ਬਹੁਤ ਖੇਤੀਬਾੜੀ ਨਾਲ ਸੰਬੰਧਿਤ, ਐਗਰੀ ਬਿਜ਼ਨਸ ਨਾਲ ਸੰਬੰਧਿਤ ਕੋਈ ਉੱਥੇ ਕਾਰਖਾਨਾ ਜਾਂ ਵੱਡੀ ਕੋਈ ਕੰਪਨੀ ਜਾਂ ਫੈਕਟਰੀ ਆਉਣੀ ਹੈ। ਉੱਥੇ ਅਰਬਨਾਈਜੇਸ਼ਨ ਤੇ ਅਰਬਨ ਯਾਨੀ ਕਿ ਕਲੋਨੀਆਂ ਬਣਾਉਣੀਆਂ, ਉਹ ਸਾਰਾ ਕੁਝ ਉੱਥੇ ਆਉਣ ਵਾਲੇ ਸਮੇਂ 'ਚ ਬਣਨਾ ਜੇ। ਤੇ GLADA ਜਿਹੜੀ ਅਥਾਰਟੀ ਹੈ, ਗ੍ਰੇਟਰ ਲੁਧਿਆਣਾ ਏਰੀਆ ਡਿਵੈਲਪਮੈਂਟ ਅਥਾਰਟੀ, ਇਹਦੇ ਥਰੂ ਪੰਜਾਬ ਸਰਕਾਰ ਨੇ ਮਿਲ ਕੇ ਇਸ ਥਾਂ ਨੂੰ, ਇਸ ਜ਼ਮੀਨ ਨੂੰ ਐਕਵਾਇਰ ਕਰਨਾ ਹੈ। ਮੀਟਿੰਗਾਂ ਮੂਟਿੰਗਾਂ ਹੋ ਗਈਆਂ, ਅੱਗੇ ਹੁਣ ਕੀ ਐਕਸ਼ਨ ਆਉਣਾ ਹੈ ਉਹਦੀ ਸਾਨੂੰ ਵੇਟ ਰਹੇਗੀ। ਕਿਸਾਨ ਜਥੇਬੰਦੀਆਂ ਦਾ ਤੇ ਰਾਜਸੀ ਲੀਡਰਾਂ ਦਾ ਕਹਿਣਾ ਹੈ ਕਿ ਇਹ ਪੰਜਾਬ ਨਾਲ ਤੇ ਪੰਜਾਬ ਦੀ ਕਿਸਾਨੀ ਨਾਲ ਧੱਕਾ ਹੈ। ਤੁਸੀਂ ਨਾ ਇੱਕ ਚੀਜ਼ ਨੂੰ ਮੰਨ ਕੇ ਚੱਲੋ, ਇਹ ਮੰਨ ਕੇ ਚੱਲੋ ਪੰਜਾਬ ਹੈ ਸਾਡਾ, ਠੀਕ ਹੈ, ਇਹਦਾ ਜਿੰਨਾ ਵੀ ਏਰੀਆ ਹੈ, ਕਿਤੇ ਪਿੰਡ ਨੇ, ਸ਼ਹਿਰ ਨੇ ਤੇ ਕਿਤੇ ਵਾਹੀਯੋਗ ਜ਼ਮੀਨ ਹੈ, ਕਿੰਨੇ ਵੀ ਕਿੱਲੇ ਮੰਨ ਲਓ, 1947 'ਚ ਕਿੰਨੇ ਮਿਲੇ ਸੀ, ਚਲੋ 66 ਤੋਂ ਬਾਅਦ ਦਾ ਹੀ ਜਿਹੜਾ ਪੰਜਾਬ ਸਾਡੇ ਕੋਲ ਰਹਿ ਗਿਆ। ਜਿਵੇਂ ਆਪਾਂ ਬਰਥਡੇ ਕੇਕ ਕੱਟਦੇ ਹਾਂ, ਜਿਵੇਂ ਜਿਵੇਂ ਸਲਾਈਸ ਉਹਦੇ ਕੱਟੀ ਜਾਂਦੇ ਆ, ਉਹ ਕੇਕ ਘਟੀ ਜਾਂਦਾ ਨਾ, ਕੇਕ ਵੱਧਦਾ ਤੇ ਨਹੀਂ। ਉਹ ਯਾਰ ਇੰਨਾ ਕੁ ਸਿੰਪਲ ਹੀ ਹੈ, ਕੋਈ ਇਹਦੇ ਵਿੱਚ ਸਾਈਨ ਕੋਸ ਥੀਟਾ ਥੋੜ੍ਹੀ ਹੈ ਕਿ ਪੰਜਾਬ ਦੇ ਕੋਲ ਜਿਹੜੀ ਜ਼ਮੀਨ ਹੈ, ਕੋਈ 1980 'ਚ ਇੰਨੀ ਕੱਟ ਲਈ ਗਈ, 2003 'ਚ ਇੰਨੀ ਕੱਟ ਲਈ, 2014 'ਚ ਆਹ ਚਲਿਆ ਗਿਆ, ਵਿੱਚੋਂ ਕਿਤੇ ਰੋਡ ਲੰਘ ਗਏ, ਕਿਤੇ ਕੋਈ ਕੰਪਨੀ ਬਣ ਗਈ, ਕੁਛ ਬਣ ਗਿਆ। ਇਹ ਜ਼ਮੀਨ ਤੇ ਘਟਦੀ ਜਾ ਰਹੀ ਹੈ ਨਾ। 24,311 ਕਿੱਲੇ ਜਾਣਗੇ ਆਉਣ ਵਾਲੇ ਸਮੇਂ 'ਚ। ਤੇ ਜਿਹੜੀ ਮੈਂ ਗੱਲ ਕੀਤੀ ਹੈ ਜੰਮੂ ਕਟੜਾ ਅੰਮ੍ਰਿਤਸਰ ਐਕਸਪ੍ਰੈਸ ਵੇ ਦੀ, ਉਹਦੇ ਵਿੱਚ 16,000 ਦੇ ਕਰੀਬ, 15 ਤੋਂ 16,000 ਏਕੜ ਪੰਜਾਬ 'ਚੋਂ ਖੁੱਸ ਗਿਆ, ਚਲਾ ਗਿਆ, ਉਹ ਮੁੜ ਕੇ ਖੇਤੀਯੋਗ ਜ਼ਮੀਨ ਨਹੀਂ ਰਹਿਣੀ। ਮਤਲਬ ਸੋਚ ਕੇ ਵੇਖੋ, ਅੱਜ ਤੋਂ ਕੋਈ 20-25 ਸਾਲ ਪਹਿਲਾਂ ਜਦੋਂ ਲੈਂਡ ਐਕਵਾਇਰ ਹੁੰਦੀ ਸੀ ਕੋਈ 200-400 ਏਕੜ ਇੱਧਰ ਮੋਹਾਲੀ ਵਾਲੇ ਪਾਸੇ, ਚੰਡੀਗੜ੍ਹ ਦੇ ਲਾਗੇ ਜਾਂ ਕਿਸੇ ਵੀ ਵੱਡੇ ਸ਼ਹਿਰ ਦੇ ਲਾਗੇ, ਉੱਥੋਂ ਦੇ ਲੋਕ ਨੋਟਾਂ ਦੀਆਂ ਪੰਡਾਂ ਬੰਨ੍ਹ ਕੇ ਪੰਜਾਬ ਦੇ ਬਾਕੀ ਹਿੱਸਿਆਂ 'ਚ ਜਾਂਦੇ ਸੀ। 2008-9 ਦੇ ਵਿੱਚ ਕੀ ਰੇਟ ਸੀ ਜ਼ਮੀਨ ਦਾ, ਤੇ ਵੇਖੋ ਹੁਣ ਕਿੰਨਾ ਹੋ ਗਿਆ। ਜਦੋਂ ਉਹ ਪਾਰਟੀਆਂ ਪੈਸੇ ਲੈ ਕੇ ਪੰਜਾਬ ਦੇ ਹੋਰਨਾਂ ਹਿੱਸਿਆਂ 'ਚ ਗਈਆਂ, ਉਹਨਾਂ ਜ਼ਮੀਨ ਦੇ ਰੇਟ ਵੀ ਵਧਾਏ ਤੇ ਜਿਹਨੂੰ ਲੋੜ ਸੀ ਉਹਨੇ ਵੇਚੀ ਵੀ, ਕਿਸੇ ਨੇ 2 ਕਿੱਲੇ, ਕਿਸੇ ਨੇ 4 ਕਿੱਲੇ, ਯਾਨੀ ਕਿ ਜ਼ਮੀਨ ਦਾ ਪਲਟੀ ਮਾਰਨ ਦਾ ਜਿਹੜਾ ਕੰਮ ਸੀ ਉਹ ਵੀ ਸ਼ੁਰੂ ਹੋਇਆ। ਕਰਜ਼ੇ ਦੇ ਮਾਰਿਆਂ ਕਈਆਂ ਨੇ ਇੱਕ ਜਗ੍ਹਾ ਵੇਚ ਕੇ ਦੂਜੀ ਜਗ੍ਹਾ ਲਈ, ਕਈ ਬਰਬਾਦ ਵੀ ਹੋਏ ਉਦੋਂ, ਕਈ ਲੇਕਿਨ ਫਾਇਦੇ 'ਚ ਰਹਿ ਗਏ। ਤੇ ਜਦੋਂ ਹੁਣ ਜ਼ਮੀਨ ਘਟਦੀ ਜਾ ਰਹੀ ਏ, ਗੁਆਂਢੀ ਸੂਬਿਆਂ 'ਚ ਅਸੀਂ ਜ਼ਮੀਨ ਲੈ ਨਹੀਂ ਸਕਦੇ, ਅਸੀਂ ਜਾਵਾਂਗੇ ਕਿੱਥੇ? ਇੱਕ ਵੇਲਾ ਹੁੰਦਾ ਸੀ ਕਿ ਜਦੋਂ ਕੋਈ ਰੋਡ ਲੰਘਣਾ ਹੁੰਦਾ ਸੀ, ਉਹ ਰੋਡ ਦੇ ਵਿੱਚ ਕੀ ਹੈ ਕਿ ਮੇਰੇ ਆ ਸਾਰੇ 7-8 ਕਿੱਲੇ ਨੇ ਤੇ ਕਿਸੇ 2 ਜਾਂ 3 ਕਿੱਲਿਆਂ 'ਚੋਂ ਜਾਂ 1 ਕਿੱਲੇ ਦੇ ਵਿੱਚੋਂ ਰੋਡ ਲੰਘ ਗਿਆ ਤੇ ਕਿਸਾਨ ਦੇ ਸਿਰ ਤੇ ਕਰਜ਼ਾ ਹੋਵੇ, ਉਹ ਕਹਿੰਦਾ ਚੱਲ ਕੋਈ ਨਹੀਂ, ਮੇਰੀ ਬਾਕੀ 80-90% ਜ਼ਮੀਨ ਤੇ ਬਚ ਗਈ ਹੈ, ਰੋਡ ਲੰਘ ਗਿਆ ਕਿਸੇ 1-2 ਕਿੱਲੇ 'ਚੋਂ, ਉਹਦੇ ਮੈਨੂੰ ਪੈਸੇ ਦੁੱਗਣੇ ਤਿੱਗਣੇ ਮਿਲ ਗਏ। ਨਾਲੇ ਉਹ ਕਰਜ਼ਾ ਤਾਰ ਲੈਂਦਾ, ਨਾਲੇ ਖੇਤੀ ਦੇ ਨਵੇਂ ਸੰਦ ਬਣਾ ਲੈਂਦਾ, ਘਰ ਕੋਠੇ ਬਣ ਜਾਂਦੇ ਨੇ, ਕੁਝ ਪੈਸੇ ਉਹ ਬਚਾ ਵੀ ਲੈਂਦਾ। ਲੇਕਿਨ ਜ਼ਿਆਦਾਤਰ ਐਵੇਂ ਨਹੀਂ ਸੀ ਹੁੰਦਾ, ਕਈਆਂ ਦੀ ਜ਼ਮੀਨ ਦੋ ਫਾੜ ਵੀ ਹੋ ਜਾਂਦੀ ਸੀ, ਕਈਆਂ ਦੀ ਜ਼ਮੀਨ ਇੱਕ ਦੀ ਅੱਧੀ ਇੱਧਰ ਅੱਧੀ ਇੱਧਰ ਆ ਜਾਂਦੀ ਹੁੰਦੀ ਸੀ, ਖਰਾਬ ਹੋ ਜਾਂਦੀ ਸੀ ਜ਼ਮੀਨ ਪੂਰੇ ਦੇ ਪੂਰੇ, ਕਈਆਂ ਦੇ 4 ਕਿੱਲੇ ਦੇ 4 ਕਿੱਲੇ ਵਿੱਚ ਆ ਜਾਂਦੇ ਸਨ। ਜਿਹੜਾ ਇਹ ਵਾਲਾ ਪ੍ਰੋਜੈਕਟ ਹੈ ਨਾ, ਇਹ ਤੇ ਜਿਵੇਂ ਆਹ ਲੁਧਿਆਣਾ ਸ਼ਹਿਰ ਹੈ ਤੇ ਇਹਦੇ ਆਲੇ ਦੁਆਲੇ ਜਿਹੜੇ ਪਾਸੇ ਵੀ ਕੋਈ ਪਿੰਡ ਨੇ, ਉਹਨਾਂ 'ਚ ਜ਼ਮੀਨ ਲੈ ਕੇ ਉਹ ਪੂਰੇ ਦੇ ਪੂਰੇ ਹੀ ਆਉਣਗੇ। ਜਿੱਥੇ ਕਿਤੇ ਕੋਈ ਹੱਦਬੰਦੀ ਬਣੀ ਹੋ ਸਕਦਾ ਉੱਥੇ ਇਹ ਚੀਜ਼ ਆਵੇ, ਨਹੀਂ ਤੇ ਟੱਕਾਂ ਦੇ ਟੱਕ ਇਹਦੇ ਵਿੱਚ ਐਕਵਾਇਰ ਹੋਣੇ ਜੇ। ਇਹਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਵੀ ਇੱਕ ਤੇ ਰੇਟ ਹੁੰਦਾ ਨਾ ਮਾਰਕੀਟ ਰੇਟ ਤੋਂ ਕੋਈ 2-3 ਗੁਣਾ ਦੇਣਾ, ਇਹਦੇ ਵਿੱਚ ਕੋਈ ਹੋਰ ਸਕੀਮ ਕਹਿੰਦੇ ਖੇਡੀ ਜਾ ਰਹੀ ਹੈ ਵੀ ਕੋਈ 1000 ਗਜ ਦਾ ਕੋਈ ਪਲਾਟ ਪਲੂਟ ਦਿੱਤਾ ਜਾਏਗਾ। ਇਹ ਪ੍ਰੋਜੈਕਟ ਕਿੱਡਾ ਕੁ ਵੱਡਾ ਹੈ, ਤੁਸੀਂ ਇਹ ਅੰਦਾਜ਼ਾ ਲਾ ਲਓ, ਜਿਹੜਾ ਸਾਡਾ ਚੰਡੀਗੜ੍ਹ ਹੈ ਨਾ, ਕਿੰਨੇ ਕੁ ਪਿੰਡ ਉਦੋਂ ਉਠਾਣੇ ਪਏ ਸਨ ਚੰਡੀਗੜ੍ਹ ਬਣਾਉਣ ਲਈ, ਜਿਹੜੀ ਸਾਡੀ ਨਵੀਂ ਰਾਜਧਾਨੀ ਬਣੀ। ਇਹਦਾ ਜਿਹੜਾ ਇੱਕ ਸੈਕਟਰ ਹੈ ਨਾ ਕੋਈ ਵੀ, ਉਹ ਅੰਦਾਜ਼ਨ 250 ਕਿੱਲਿਆਂ ਦੇ ਵਿੱਚ ਹੈ। ਐਵਰੇਜ ਔਸਤਨ 250 ਕਿੱਲਿਆਂ ਦਾ, 250 ਏਕੜ ਦਾ ਇੱਕ ਸੈਕਟਰ ਬਣਦਾ ਹੈ। ਤੇ ਇਹ ਜਿਹੜੇ 24,311 ਏਕੜ ਅਗਰ ਅਕਵਾਇਰ ਹੋ ਗਏ ਨਾ, ਤੇ ਲੁਧਿਆਣੇ ਦੇ ਆਸੇ-ਪਾਸੇ ਦੋ ਚੰਡੀਗੜ੍ਹ ਬਣ ਜਾਣਗੇ। 100 ਸੈਕਟਰ ਤੋਂ ਵੀ ਜ਼ਿਆਦਾ ਸੈਕਟਰ ਇੱਥੇ ਬਣ ਜਾਣੇ ਜੇ। ਹਿਸਾਬ ਲਾ ਲਓ ਵੀ ਕਿੰਨੀ ਜ਼ਮੀਨ ਐਕਵਾਇਰ ਹੁੰਦੀ ਹੈ। ਹੁਣ ਤੱਕ ਦੀ ਸਭ ਤੋਂ ਜ਼ਿਆਦਾ ਜਿਹੜੀ ਜ਼ਮੀਨ ਐਕਵਾਇਰ ਕਰਨ ਦੀ ਇਹ ਤਜਵੀਜ਼ ਪੇਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਇਹ ਹੁਣ ਤੱਕ ਦੀ ਸਭ ਤੋਂ ਵੱਡੀ ਹੈ ਪੰਜਾਬ ਦੇ ਵਿੱਚ। ਤੇ ਇਹਦੇ ਵਿੱਚ ਖੇਤੀਯੋਗ, ਵਾਹੀਯੋਗ, ਉਪਜਾਊ ਜ਼ਮੀਨ ਜਾਏਗੀ। ਸੋਚ ਕੇ ਵੇਖੋ ਯਾਰ, ਲੁਧਿਆਣਾ ਜ਼ਿਲ੍ਹਾ ਕਿੰਨੀ ਵਾਰੀ ਲੰਘੇ ਆਲੇ ਦੁਆਲਿਓਂ, ਵੇਖੋ ਕਿੱਡੀਆਂ ਪੱਧਰ ਤੇ ਉਪਜਾਊ ਜ਼ਮੀਨਾਂ ਨੇ ਆਲੇ ਦੁਆਲੇ। ਜਦੋਂ ਆਪਾਂ ਲੁਧਿਆਣੇ ਤੋਂ ਮੋਗੇ ਰੋਡ, ਫਿਰੋਜ਼ਪੁਰ ਰੋਡ ਨੂੰ ਜਾਂਦੇ ਹਾਂ, ਤੇ ਉਹ ਸਾਰੇ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਤਕਰੀਬਨ 32 ਤੋਂ 35 ਪਿੰਡਾਂ ਦੀਆਂ, ਆਹ ਪਿੰਡਾਂ ਦੀ ਲਿਸਟ ਆ, ਤੁਸੀਂ ਵੇਖ ਲਓ, ਇਹਦੇ ਵਿੱਚ ਤੁਹਾਡਾ ਪਿੰਡ ਵੀ ਹੋਏਗਾ। ਇਹਨਾਂ ਪਿੰਡਾਂ ਦੀ ਜ਼ਮੀਨ ਜਿਹੜੀ ਏ, ਉਹ ਇਸ 24,311 ਕਿੱਲਿਆਂ 'ਚ ਆਉਂਦੀ ਜੀ। ਆਪਣੀ ਜਨਰੇਸ਼ਨ ਜਦੋਂ ਬੁਢੇਪੇ 'ਚ ਗਈ ਨਾ, ਤੇ ਆਪਾਂ ਬਿਲਕੁਲ ਇੱਕ ਗਵਾਹ ਹੋਵਾਂਗੇ ਇਸ ਚੀਜ਼ ਦੇ ਕਿ ਜਿਨ੍ਹਾਂ ਨੇ ਪੰਜਾਬ ਨੂੰ ਤੇ ਪੰਜਾਬ ਦੀ ਜ਼ਮੀਨ ਨੂੰ, ਉਪਜਾਊ ਜ਼ਮੀਨ ਨੂੰ ਸੁੰਗੜਦੇ ਵੇਖਿਆ, ਘੱਟ ਹੁੰਦੇ ਵੇਖਿਆ। ਪੰਜਾਬ ਦੀ ਜ਼ਮੀਨ ਦਾ ਉਹ ਕੇਕ ਦਾ ਹਿੱਸਾ ਜਿਹੜਾ ਇੱਕ ਇੱਕ ਪੀਸ ਕਰਕੇ ਇਹ ਸਰਕਾਰਾਂ ਹੌਲੀ ਹੌਲੀ ਖਾਂਦੀਆਂ ਚਲੀਆਂ ਗਈਆਂ। ਪਤਾ ਨਹੀਂ ਪੰਜਾਬ ਨੂੰ ਉਜਾੜਨ ਦੇ ਰਾਹ ਤੇ ਕਿਹੜੀਆਂ ਤਾਕਤਾਂ ਲੱਗੀਆਂ ਹੋਈਆਂ ਨੇ। ਕਿਸੇ ਚੀਜ਼ ਨੂੰ ਦੁਬਾਰਾ ਬਣਾਇਆ ਜਾ ਸਕੇ, ਉਹਦਾ ਦੁੱਖ ਘੱਟ ਲੱਗਦਾ, ਉਹ ਚਲੀ ਗਈ ਤੇ ਉਹਨੂੰ ਦੁਬਾਰਾ ਆਪਾਂ ਡਿਵੈਲਪ ਕਰ ਲਾਂਗੇ। ਜ਼ਮੀਨ ਨੂੰ ਕਿਵੇਂ ਵਧਾ ਲਾਂਗੇ? ਜ਼ਮੀਨ ਤੇ ਜਿਹੜੀ ਆਪਾਂ ਨੂੰ ਮਿਲੀ ਹੈ, ਉਹਦੇ ਤੇ ਉਸਾਰੀ ਹੋਈ ਜਾਏਗੀ ਤੇ ਉਹਨੇ ਤੇ ਦਿਨ ਬ ਦਿਨ ਘਟਣਾ ਹੀ ਹੈ ਨਾ। ਤੇ ਲੇਕਿਨ ਇੱਦਾਂ ਦੇ ਇੱਕ ਦੋ ਪ੍ਰੋਜੈਕਟ ਹੋਰ ਆ ਗਏ ਕੋਈ 5-10 ਸਾਲਾਂ 'ਚ, ਤੇ ਹਿਸਾਬ ਲਾ ਲਓ ਵੀ ਪੰਜਾਬ ਦੇ ਕੋਲ ਖੇਤੀਯੋਗ ਜ਼ਮੀਨ ਜਿਹੜੀ ਹੈ, ਉਹ ਕਿੰਨੀ ਬਚੇਗੀ। ਭਾਰਤ ਦੇ ਅਨਾਜ ਦੇ ਵਿੱਚ ਕਿੰਨਾ ਜ਼ਿਆਦਾ ਰੋਲ ਪਲੇ ਕਰਦਾ ਪੰਜਾਬ, ਪਰ ਸਰਕਾਰਾਂ ਨੂੰ ਅਨਾਜ ਹੁਣ ਚਾਹੀਦਾ ਹੀ ਨਹੀਂ। ਕਿਸਾਨ ਜਥੇਬੰਦੀਆਂ ਕਹਿੰਦੀਆਂ ਸਾਨੂੰ MSP ਚਾਹੀਦਾ, ਸਾਨੂੰ ਵਧੀਆ ਰੇਟਾਂ ਤੇ ਸਾਡੀ ਫਸਲ ਵਿਕੇ, ਸਾਨੂੰ ਆਹ ਵਾਲੀਆਂ ਸਹੂਲਤਾਂ ਚਾਹੀਦੀਆਂ। ਜੇ ਜ਼ਮੀਨ ਹੀ ਕੋਲ ਨਾ ਰਹੀ ਤੇ ਸਹੂਲਤਾਂ ਦਾ ਕਰਾਂਗੇ ਕੀ? ਚਲੋ ਇਹ ਵੀ ਹੋਵੇ ਵੀ ਕੋਈ ਇੰਡਸਟਰੀ ਲੱਗ ਰਹੀ ਹੈ ਜਿਹੜੀ ਸਿੱਧੀ ਖੇਤੀ ਨਾਲ ਸੰਬੰਧਿਤ ਹੈ, ਵੀ ਚਲੋ ਤੁਸੀਂ ਝੋਨਾ ਕਣਕ ਛੱਡ ਕੇ ਅਗਰ ਆਹ ਲਾਉਂਦੇ ਹੋ ਤੇ ਉਹਦੀ ਅਸੀਂ ਕੋਈ ਪ੍ਰੋਸੈਸਿੰਗ ਯੂਨਿਟ ਲਾ ਤੀ ਹੈ, ਕੋਈ ਕੰਪਨੀ ਹੋ ਸਕਦੀ ਹੈ, ਕੁਝ ਹੋ ਸਕਦਾ ਵੀ ਤੁਹਾਡੀ ਮਰਜ਼ੀ ਦੇ ਨਾਲ ਤੁਸੀਂ ਉੱਥੇ ਆਪਣਾ ਫਲ ਫਰੂਟ ਸਬਜ਼ੀਆਂ ਲੈ ਕੇ ਜਾ ਸਕਦੇ ਹੋ, ਬਾਕੀ ਫਸਲਾਂ ਨਾਲੋਂ ਵੱਧ ਮੁਨਾਫਾ ਮਿਲੇਗਾ। ਜਦੋਂ ਕਿਸੇ ਏਰੀਏ 'ਚ ਕੋਈ ਵੱਡੀ ਫੈਕਟਰੀ ਲੱਗਦੀ ਹੈ, ਜੌਬਸ ਮਿਲਦੀਆਂ, ਸਭ ਕੁਝ ਹੁੰਦੀਆਂ। ਲੇਕਿਨ ਇਹ ਅਰਬਨਾਈਜੇਸ਼ਨ ਦੇ ਨਾਂ ਤੇ ਇੰਨੀ ਜ਼ਿਆਦੀ ਪੰਜਾਬ ਦੇ ਵਿੱਚ ਜਿਹੜੀ ਲੈਂਡ ਹੈ, ਉਹ ਐਕਵਾਇਰ ਹੋਣ ਜਾ ਰਹੀ ਹੈ। ਇਹ ਕੋਈ ਫਸਲਾਂ ਦੇ ਰੇਟਾਂ ਦੀ ਗੱਲ ਨਹੀਂ ਆ, ਮੰਡੀਆਂ ਦੀ ਗੱਲ ਨਹੀਂ ਆ, ਇਹ ਤੇ ਸਾਡੀ ਖੇਤੀ ਦੀ ਗੱਲ ਹੈ, ਜਿਹਦੇ ਉੱਤੇ ਫਸਲ ਹੁੰਦੀ ਹੈ ਤੇ ਉਦੋਂ ਬਾਅਦ ਅਸੀਂ ਕੋਈ ਉਹਦੇ ਰੇਟ ਦੀ ਗੱਲ ਕਰਨੇ ਆ। ਸਾਡੇ ਤੋਂ ਤੇ ਉਹੀ ਚੀਜ਼ ਖੁੱਸਦੀ ਜਾ ਰਹੀ ਹੈ, ਨਿਕਲਦੀ ਜਾ ਰਹੀ ਹੈ ਸਾਡੇ ਹੱਥੋਂ। ਆਪਣੇ ਭਾਸ਼ਣਾਂ ਦੇ ਵਿੱਚ ਪੰਜਾਬ ਦਾ ਭਲਾ ਲੋਚਣ ਵਾਲੇ ਲੀਡਰਾਂ ਦੀ ਕਲਮ ਪਤਾ ਨਹੀਂ ਐਵੇਂ ਦੇ ਪ੍ਰੋਜੈਕਟਾਂ ਤੇ ਕਿਵੇਂ ਚੱਲ ਜਾਂਦੀ ਹੈ।
ਜਾਂ ਕਿਤੇ ਨਾ ਕਿਤੇ ਜਾ ਕੇ ਕੋਈ ਹਿੱਸੇਦਾਰੀ ਤੇ ਨਹੀਂ ਹੁੰਦੀ ਵੀ ਐਡੇ ਵੱਡੇ ਪ੍ਰੋਜੈਕਟ ਨੇ। ਇਹਦੇ ਨਾਲ ਇੱਕ ਗੱਲ ਹੋਰ ਵੀ ਜੁੜੀ ਹੈ ਕਿ ਇਹ ਸਾਰਾ ਕੁਝ ਕਰਨ ਦੇ ਨਾਲ ਨਾਲ ਵਿਸ਼ਵ ਬੈਂਕ ਤੋਂ, ਵਰਲਡ ਬੈਂਕ ਤੋਂ ਬਹੁਤ ਵੱਡਾ ਕਰਜ਼ਾ ਲੈਣ ਦੀ ਵੀ ਪੂਰੀ ਤਿਆਰੀ ਹੋ ਰਹੀ ਹੈ ਵੀ ਕਿੰਨੇ ਸੌ ਤੇ ਕਿੰਨੇ ਹਜ਼ਾਰ ਕਰੋੜ ਦਾ ਇਹ ਸਾਰਾ ਪ੍ਰੋਜੈਕਟ ਹੋਏਗਾ। ਯਾਰ, ਖੇਤੀ ਵਾਲੀਆਂ ਵਾਹੀਯੋਗ ਜ਼ਮੀਨਾਂ ਦੀ ਗੱਲ ਕਰੀ ਜਾ ਰਹੇ ਨੇ। ਇੱਕ ਤਾਂ ਹੋਵੇ ਵੀ ਇੱਥੇ ਕੁਝ ਹੁੰਦਾ ਨਹੀਂ, ਬੰਜਰ ਜ਼ਮੀਨ ਹੈ, ਕੋਈ ਕੈਮੀਕਲ ਇੱਦਾਂ ਦੇ ਨੇ, ਥੱਲੇ ਪਾਣੀ ਡੂੰਘੇ ਨੇ, ਪਾਣੀ ਚੰਗਾ ਨਹੀਂ ਹੈ, ਖੇਤੀ ਹੋ ਨਹੀਂ ਸਕਦੀ। ਕਰੋਨਾ ਦੇ ਵਿੱਚ ਸਭ ਨੇ ਵੇਖ ਲਿਆ ਵੀ ਘਰਾਂ ਦੇ ਏਸੀ ਬੰਦ ਹੋ ਜਾਣ, ਸਾਡੀਆਂ ਇਹ ਮਸ਼ੀਨਾਂ ਬੰਦ ਹੋ ਜਾਣ, ਫਿਰ ਅਸੀਂ ਸਰਵਾਈਵ ਕਰ ਲਾਂਗੇ ਕੁਝ ਹੱਦ ਤੱਕ, ਜੇ ਆਪਾਂ ਰੈਂਕਿੰਗ ਹੀ ਦੇਣ ਲੱਗੀਏ। ਸਭ ਤੋਂ ਪਹਿਲਾਂ ਮਸ਼ੀਨਰੀ ਬੰਦ ਹੋ ਗਈ, ਆਵਾਜਾਈ ਠੱਪ ਹੋ ਗਈ, ਤੇ ਜੇ ਸਾਡਾ ਅਨਾਜ ਹੀ ਘਰ ਦੇ ਵਿੱਚ ਨਾ ਪਹੁੰਚਿਆ, ਫਿਰ ਤੇ ਸਭ ਤੋਂ ਪਹਿਲਾਂ ਹੀ ਮਰਾਂਗੇ ਨਾ। ਤੇ ਪੰਜਾਬ ਨੂੰ ਮਾਰਨ ਦੀਆਂ ਤਿਆਰੀਆਂ, ਇਹ ਨਿੱਕੇ ਨਿੱਕੇ ਨਹੀਂ, ਇਹ ਤੇ ਪੂਰਾ ਇੱਕ ਮਾਸਟਰ ਸਟ੍ਰੋਕ ਹੀ ਸਮਝੋ। ਪਹਿਲਾਂ ਕੁਝ ਸੈਂਕੜਿਆਂ ਦੇ ਵਿੱਚ ਲੈਂਡ ਐਕਵਾਇਰ ਹੁੰਦੀ ਸੀ, ਬਹੁਤਾ ਫਰਕ ਨਹੀਂ ਸੀ ਪੈਂਦਾ। ਉੱਥੋਂ ਦੇ ਕੁਝ ਕਿਸਾਨ ਉੱਠ ਕੇ ਦੂਜੇ ਭਾਗਾਂ 'ਚ ਜਾਂਦੇ ਸੀ ਪੰਜਾਬ ਦਿਆਂ 'ਚ ਜ਼ਮੀਨ ਲੈਣ ਦੇ ਲਈ। ਹੁਣ ਪੰਜਾਬ ਦੇ ਵਿੱਚ ਐਵਰੇਜ ਜ਼ਮੀਨ ਦਾ ਰੇਟ ਵੇਖੋ ਕੀ ਹੋ ਗਿਆ। ਹਰੇਕ ਨੂੰ ਹੀ ਪਤਾ ਲੱਗ ਗਿਆ ਕਿ ਜ਼ਮੀਨ ਨਹੀਂ ਵੇਚਣੀ, ਜੇ ਜ਼ਮੀਨ ਵਿਕ ਗਈ ਤੇ ਫਿਰ ਮੁੜ ਕੇ ਬਣਨੀ ਨਹੀਂ ਹੈ। ਇਸ ਨੂੰ ਸੰਭਾਲੀ ਰੱਖਣਾ, ਸਾਂਭੀ ਰੱਖਣਾ ਹੈ। ਪਰ ਚਲੋ, ਮਜਬੂਰੀਆਂ ਕਈਆਂ ਦੀਆਂ ਵੱਡੀਆਂ ਬਣ ਜਾਂਦੀਆਂ ਨੇ। ਜੇ ਹੁਣ ਪ੍ਰੋਟੈਸਟ ਵੀ ਕਰਨ, ਲੀਡਰ ਕਹਿ ਰਹੇ ਨੇ ਕਿ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਅਸੀਂ ਇਹ ਐਕਵਾਇਰ ਨਹੀਂ ਹੋਣ ਦੇਵਾਂਗੇ, ਤੇ ਜੇ ਸਹਿਮਤੀ ਲੈ ਲਈ, ਸਹਿਮਤੀ ਨਹੀਂ ਲੈ ਲਈ, ਇਹ ਜਿਹੜਾ ਯਾਨੀ ਕਿ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਲੰਘਿਆ, ਉਹਦੇ 'ਚ ਕਿੱਡੀ ਕੁ ਵੱਡੀ ਸਹਿਮਤੀ ਸੀ? ਕਿੰਨੀਆਂ ਕੁ ਗੱਲਾਂ ਮੰਨ ਲਈਆਂ ਗਈਆਂ, ਜ਼ਮੀਨਾਂ ਖੁੱਸ ਗਈਆਂ। ਥੋੜ੍ਹੇ ਸਮੇਂ ਲਈ ਜਿਹੜਾ ਨੇੜੇ ਦਾ ਸੋਚਦੇ ਨੇ ਮੇਰੇ ਕਿਸਾਨ ਵੀਰ, ਉਹਨਾਂ ਨੂੰ ਲੱਗੇਗਾ ਕਿ ਕਰੋੜਾਂ ਰੁਪਈਆ ਬੈਂਕ 'ਚ ਆ ਗਿਆ, ਹੁਣ ਤੇ ਨਜ਼ਾਰੇ ਲਵਾਂਗੇ। ਇਹ ਭੁਰਦਿਆਂ ਦੇਰ ਨਹੀਂ ਲੱਗਣੀ। ਤੇ ਜ਼ਮੀਨ ਦੇ ਵਧੀਆ ਟੁਕੜੇ, ਜਿਵੇਂ ਦਾ ਟੁਕੜਾ ਲੁਧਿਆਣੇ ਦੇ ਤੁਸੀਂ ਆਸੇ-ਪਾਸੇ ਵੇਚੋਗੇ, ਉਵੇਂ ਦਾ ਪੰਜਾਬ 'ਚ ਕਿਤੇ ਲੱਭੇਗਾ ਨਾ, ਤੇ ਪੰਜਾਬ 'ਚ ਕਿੰਨੇ ਕੁ ਲੋਕ ਤਿਆਰ ਨੇ ਆਪਣੇ ਟੱਕਾਂ ਦੇ ਟੱਕ ਵੇਚਣ ਨੂੰ। ਬਹੁਤ ਕੰਮ ਘਟ ਗਿਆ ਅੱਗੇ ਨਾਲੋਂ, ਲੋਕ ਬੜੇ ਜਾਗ ਗਏ ਨੇ ਹੁਣ, ਉਹ ਜ਼ਮੀਨ ਵੇਚਣ ਨੂੰ ਬਹੁਤੇ ਤਿਆਰ ਨਹੀਂ ਨੇ। ਇਸ ਕਰਕੇ ਕਈ ਪਾਰਟੀਆਂ ਐਸੀਆਂ ਵੀ ਨੇ, ਅੱਜ ਵੀ ਬੈਂਕਾਂ ਦੇ ਵਿੱਚ 2-3 ਕਰੋੜ ਰੁਪਈਆ ਪਿਆ, ਜ਼ਮੀਨ ਮਿਲਦੀ ਨਹੀਂ ਪਈ। ਵੱਡੇ ਵੱਡੇ ਇਕੋਨੋਮਿਸਟ, ਅਰਥ ਸ਼ਾਸਤਰੀਆਂ ਦਾ ਕਹਿਣਾ ਕਿ ਜ਼ਮੀਨ ਨਾ ਗਵਾਓ, ਇਹ ਬਾਜ਼ਾਰ 'ਚੋਂ ਨਹੀਂ ਮਿਲਣੀ ਜ਼ਮੀਨ। ਇਹ ਕੋਈ ਐਸਾ ਪ੍ਰੋਡਕਟ ਨਹੀਂ ਹੈ ਜਿਹੜਾ ਸਾਨੂੰ ਵੱਡੇ ਵੱਡੇ ਸ਼ੀਸ਼ਿਆਂ ਦੇ ਸ਼ੋਅਰੂਮ 'ਚੋਂ ਮਿਲ ਜਾਣਾ। ਇਹ ਜਿਹੜੀ ਸਾਨੂੰ ਪਰਮਾਤਮਾ ਨੇ, ਰੱਬ ਨੇ ਬਖਸ਼ੀ ਹੈ, ਜਿੰਨੇ ਅਸੀਂ ਮਾਲਕ ਬਣੇ ਆ, ਇਹਨੂੰ ਸਾਂਭੀ ਰੱਖਣਾ ਹੀ ਸਾਡਾ ਧਰਮ ਹੈ। ਇਹਦੇ 'ਚ ਹੀ ਅੰਨ ਉਗਾ ਕੇ ਅਸੀਂ ਆਪਣੇ ਪਰਿਵਾਰ ਪਾਲਣੇ ਨੇ। ਤੇ ਸਰਕਾਰ ਦੀਆਂ ਇਹੋ ਜਿਹੀਆਂ ਨੀਤੀਆਂ ਦਾ ਪੰਜਾਬ ਕਿੱਡਾ ਕੁ ਮੁੱਲ ਤਾਰੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਆਉਣ ਵਾਲੇ ਸਮੇਂ 'ਚ ਵੇਖਦੇ ਹਾਂ ਲੁਧਿਆਣੇ ਦੇ ਆਸ-ਪਾਸ ਕਿੱਡੇ ਕੁ ਵੱਡੇ ਅਰਬਨਾਈਜੇਸ਼ਨ ਪਲਾਟ ਤੇ ਉਹ ਬਿਲਡਿੰਗਾਂ ਬਣਦੀਆਂ ਨੇ, ਕਿਹੜੇ ਕਿਹੜੇ ਪਿੰਡਾਂ ਦੀ ਜ਼ਮੀਨ ਆਉਂਦੀ ਏ, ਅਕਵਾਇਰ ਹੁੰਦੀ ਏ ਕਿ ਨਹੀਂ ਹੁੰਦੀ, ਪ੍ਰੋਟੈਸਟ ਹੁੰਦਾ, ਧਰਨੇ ਲੱਗਦੇ ਨੇ, ਇਹ ਆਉਣ ਵਾਲੇ ਸਮੇਂ 'ਚ ਵੇਖਿਆ ਜਾਏਗਾ। ਪੰਜਾਬ ਤੇ ਪੰਜਾਬ ਦੀ ਕਿਸਾਨੀ ਦੀ ਬਿਹਤਰੀ ਲਈ ਅਰਦਾਸ ਕਰਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ।